ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਸੋ ਦੋਸਤੋ, ਜਿੱਦਾਂ ਕਿ ਰੂਟੀਨ ਦੇ ਵਿੱਚ ਵੀਰ ਦੇ ਕੋਲੇ ਪਸ਼ੂ ਆਉਂਦੇ ਆ, ਡੇਲੀ ਰੂਟੀਨ ਦੇ ਵਿੱਚ ਨਵੇਂ ਪਸ਼ੂ ਆਉਂਦੇ ਆ ਇਸ ਘਰੇ। ਸੋ ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਵਹਿੜਾਂ ਵੱਡੇ ਪੱਧਰ ਤੇ ਦੋਸਤੋ ਆਉਂਦੀਆਂ ਨੇ, ਕੋਈ ਪੰਜ ਚਾਰ ਨਾਗ ਜਿਹੜੇ ਦੋਸਤੋ, ਪੰਜ ਸੱਤ ਨਾਗ ਜਿਹੜੇ ਆ ਹਰ ਲਿਬਲ ਹੁੰਦੇ ਨੇ। ਅੱਜ ਇਸ ਕਵਰੇਜ ਵਿੱਚ ਦੋਸਤੋ ਤੁਹਾਨੂੰ ਆਪਾਂ ਚਾਰ ਵਹਿੜਾਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਪੂਰੀ ਤਿਆਰੀ ਤੇ ਆ, ਕੋਈ ਦੋ ਚੌਂ ਘੰਟਿਆਂ, ਕੋਈ ਅੱਜ ਭਲਕੇ ਜਿਹੜੀ ਦੋਸਤੋ ਸੂਪੂਗੀ, ਠੀਕ ਆ। ਸੋ ਚਾਰ ਪਸ਼ੂ ਦਿਖਾਉਣੇ ਦੋਸਤੋ, ਚੌਂ ਪਸ਼ੂਆਂ ਦੀ ਪੂਰੀ ਡਿਟੇਲ ਵੀਰ ਸੰਦੀਪ ਤੋਂ ਲੈ ਲਾਂਗੇ ਆਪਾਂ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਦੋਸਤੋ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਜਿਹੜੀ ਦੋਸਤੋ ਇਹਨਾਂ ਪਸ਼ੂਆਂ ਦੇ ਆ ਮਿਲ ਸਕੇ ਤੁਹਾਨੂੰ। ਅੱਜ ਉਨੱਤੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੋਸਤੋ ਦੁਪਹਿਰ ਦੇ ਡੇਢ ਕੁ ਵਜੇ ਦਾ ਸਮਾਂ ਹੈ। ਬਾਕੀ ਨਰਕ ਪਰਖ ਦੋਸਤੋ ਆਪਾਂ ਹਰ ਵਾਰ ਕਹਿੰਦੇ ਹਾਂ, ਜਿਹੜਾ ਪਸ਼ੂ ਸੋਇਆ ਸੋਇਆ ਦੋ ਟਾਈਮ ਉਹਨੂੰ ਘਰੇ ਆਣ ਕੇ ਚਵਾਈ ਕਰਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਹਾਂ ਜਾਣਕਾਰੀ ਸਾਂਝੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਠੀਕ ਠਾਕ ਵੀਰ ਜੀ, ਆਪਦੇ ਸੁਣਾਓ, ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਹੋਰ ਕਿਵੇਂ ਕੰਮ ਕਰ ਚੱਲੀ ਜਾਂਦੇ?
ਬਹੁਤ ਵਧੀਆ ਚ ਬਹੁਤ ਵਧੀਆ ਚੱਲਣ ਦਿਆ ਸੰਧੂ ਸਾਹਿਬ।
ਵਧੀਆ, ਚਲੋ ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ, ਚੱਲੀ ਜਾਂਦਾ ਜੀ ਸੰਧੂ ਸਾਹਿਬ। ਹਾਂਜੀ
ਅੱਛਾ ਸੰਦੀਪ, ਅੱਜ ਵੀਰੇ ਆਪਣੇ ਕੋਲ ਪਸ਼ੂ ਚਾਰ।
ਹਾਂਜੀ ਸੰਧੂ ਸਾਹਿਬ, ਚਾਰ ਪਸ਼ੂ ਆ ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਆਪਣੇ ਕੋਲ ਸੂਈਆਂ ਕੋਈ ਰਾਤ ਦੀਆਂ ਹੀ, ਤੇ ਇੱਕ ਵਹਿੜ ਜਿਨ੍ਹਾਂ ਦੇ ਵਿੱਚ ਗੱਭਣਿਆ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਮਤਲਬ ਕਿ ਸੂਈਆਂ ਵੀ ਅੱਜ ਅੱਜ ਭਲਕਦੀਆਂ ਹੀ ਆ ਕਿ ਥੋੜ੍ਹੀ?
ਇਹ ਰਾਤ ਦੀਆਂ ਸੰਧੂ ਸਾਹਿਬ ਸੂਈਆਂ ਵਾ।
ਹੂੰ ਹੂੰ
ਕੋਈ ਨੇ ਰਾਤੀ ਕੋਈ ਅੱਠ ਵਜੇ ਜੇਰ ਪਾਈ ਆ, ਕਿਸੇ ਨੇ ਕੋਈ ਨੌ ਵਜੇ ਜੇਰ ਪਾਈ ਆ।
ਹੂੰ
ਜੇਰ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਤਿੰਨਾਂ ਦੀ ਹੈਗੀ ਆ ਜੀ।
ਓਕੇ,
ਤੇ ਇੱਕ ਇੱਕ ਚਵਾਈ ਸੰਧੂ ਸਾਹਿਬ ਹੋਈ ਆ ਕੋਈ ਚਾਰ ਚਾਰ ਪੰਜ ਪੰਜ ਕਿਲੋ ਸਵੇਰੇ ਜਿਹੜੀਆਂ ਆਪਾਂ ਕੱਢੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ, ਤਿੰਨੇ ਵਹਿੜਾਂ ਜੀ। ਹਾਂਜੀ
ਸੋ ਕਰਦੇ ਹਾਂ ਸਟਾਰਟ ਸੰਦੀਪ ਭਾਈ, ਇੱਥੋਂ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਤੋਂ।
ਹਾਂਜੀ ਸੰਧੂ ਸਾਹਿਬ, ਰਾਤ ਦੀ ਸੂਈ ਆ ਤੇ ਵੱਛੀ ਦਿੱਤੀ ਇਹਨੇ, ਬਹੁਤ ਬਰੀਡ ਨਸਲ ਵਾਲੀ।
ਅੱਛਾ ਜੀ, ਲਓ ਜੀ।
ਹਾਂ,
ਸੋ ਵੱਛੀ ਵੀ ਕਾਫੀ ਸੋਹਣੀ ਆ ਦੋਸਤੋ, ਪੂਰੀ ਨਸਲ ਬਰੀਡ ਦੇ ਵਿੱਚ ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਆ, ਮਗਰ ਵੱਛੀ ਆ।
ਬਹੁਤ ਜ਼ਿਆਦਾ ਚੰਗੀ ਹੈ। ਹਾਂਜੀ ਹਾਂਜੀ,
ਤੇ ਵੈੜ ਪੂਰੀ ਤੁਹਾਨੂੰ ਜਿਹੜੀ ਦੋਸਤੋ ਕਰਾਉਣੇ ਆ ਤਸੱਲੀ ਆਪਾਂ ਚੈੱਕ ਸਾਰੇ ਪਾਸਿਓਂ। ਆਹ ਦੇਖੋ,
ਆਹ ਵੀ ਵੱਛੀ ਬਹੁਤ ਜ਼ਿਆਦਾ ਚੰਗੀ ਹੈ, ਨਸਲ ਬਰੀਡ ਵਾਲੀ ਹੈ ਸੰਧੂ ਸਾਹਿਬ।
ਐਚ ਐਫ ਦੇ ਵਿੱਚ ਪਿਓਰ ਆ ਗਈ ਇਹ ਵੀ।
ਹਾਂਜੀ,
ਅੱਛਾ ਸੰਦੀਪ, ਸੂਆ ਕਿੰਨਵਾਂ? ਦੂਜਾ?
ਸੂਆ ਦੂਜਾ ਸੰਧੂ ਸਾਹਿਬ ਜੀ ਦਾ।
ਦੂਜੇ ਸੂਬੇ ਦੋਸਤੋ ਸੂਈ ਆ ਤੇ ਕੱਲ ਰਾਤ ਹੀ।
ਹਾਂਜੀ, ਇਹ ਰਾਤੀ ਹਾਂਜੀ ਇਹਨੇ ਕੋਈ ਅੱਠ ਸਾਢੇ ਅੱਠ ਦੇ ਕਰੀਬ ਯਾਨੀ ਕਿ ਜੇਰ ਪਾਈ ਆ ਪ੍ਰੋਪਰ।
ਅੱਛਾ ਜੀ,
ਉਹਦੀ ਵੀਡੀਓ ਸਾਰੀ ਸੰਧੂ ਸਾਹਿਬ ਆਪਣੇ ਕੋਲ ਹੈਗੀ ਆ।
ਠੀਕ ਹੈ ਜੀ,
ਤੇ ਇੱਕ ਹੀ ਚਵਾਈ ਹੋਈ ਆ ਸਵੇਰੇ ਚਾਰ ਪੰਜ ਕਿਲੋ ਆਪਾਂ ਜਿਹੜੀ ਚਵਾਈ ਇਹਦੀ ਕੀਤੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਸਵੇਰੇ ਅੱਜ ਮਾਰਨਿੰਗ ਜਿਹੜੀ ਪਹਿਲੀ ਚਵਾਈ ਹੋਈ ਆ, ਹੁਣ ਦੂਜੀ ਚਵਾਈ ਹੋਊਗੀ ਸ਼ਾਮੀ।
ਬਾਕੀ ਠੰਡੀ ਧੀਰੀ ਆ, ਸੀਲ ਲੱਗ ਗਿਆ,
ਲਓ ਠੰਡੀ ਧੀਰੀ ਆ, ਸੀਲ ਸਲਾਗਾ। ਬਾਕੀ ਆਹ ਚਵਾਈ ਆ ਮਾੜੀ ਜੀ, ਤੁਹਾਨੂੰ ਥੋੜੀਆਂ ਥੋੜੀਆਂ ਧਾਰਾਂ ਜਿਹੜੀਆਂ ਵਰਾ ਕੇ ਵੀਰ ਦਿਖਾ ਰਿਹਾ। ਆਹ ਕਰੋ ਬੌਲੇ ਦੇ ਉੱਤੇ, ਆਹ ਲਓ ਜੀ। ਸੋ ਚਵਾਈ ਬਹੁਤ ਸੋਹਣੀ ਦੋਸਤੋ, ਇੱਕ ਨੰਬਰ ਚਵਾਈ ਆ।
ਬਹੁਤ ਠੰਡੀ ਧੀਰੀ।
ਤੇ ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ। ਥਣ ਭਾਂਡਾ ਜਿਹੜਾ ਦੋਸਤੋ ਨਾਰਮਲੀ ਤੁਹਾਨੂੰ ਆ ਤੋੜ ਕੇ ਦਿਖਾਉਣੇ ਆ, ਪਤਾ ਲੱਗ ਜੂਗਾ ਵਧੇਰੇ। ਆਹ ਕਰੋ ਚੈੱਕ। ਸੋ ਵੱਡੇ ਚੱਡੇ ਦੇ ਵਿੱਚ ਦੋਸਤੋ ਵੱਡਾ ਹਵਾਨਾ ਲੇਵਾ।
ਆਹ ਦੇਖੋ, ਠੀਕ ਆ। ਸੋ ਨਿੱਗਰ ਆ ਦੋਸਤੋ ਜਿੰਨੀ ਵੀ ਆ ਕਰਮਾਂ ਵਾਲੀ, ਕੱਦ ਕੁੱਦ ਦੀ ਵੀ ਪੂਰੀ ਉੱਚੀ ਆ, ਪਿੱਠ ਪੁੜੇ ਤੋਂ ਪਤਾ ਲੱਗ ਜੂਗਾ, ਪੂਰੀ ਚੌੜੇ ਪਿੱਠ ਪੁੜੇ ਦੇ ਵਿੱਚ ਆ ਰਾਜੀ, ਵਜਨ ਲੋਡ ਪੂਰਾ ਬੈਠਦਾ। ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਲੱਗਾ ਬਿਲਕੁਲ ਘੜ ਕੇ। ਆਹ ਲੱਗੋ ਜੀ। ਸੋ ਚਵਾਈ ਜਿਹੜੀ ਆ ਦੋਸਤੋ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦਿਖਾ ਦਾਂਗੇ ਸਾਰੇ ਵੀਰਾਂ ਨੂੰ, ਚੌਂ ਥਣਾਂ ਦੀ ਜਿਹੜੀ ਤਸੱਲੀ ਹੋ ਜਾਊਗੀ। ਸੋ ਜਿਹੜਾ ਵੀਰ ਆਊਗਾ ਘਰੇ ਖਰੀਦਣ, ਆ ਲਓ, ਠੀਕ ਆ। ਸੋ ਚੰਗੇ ਸੋਹਣੇ ਵਜਨ ਵਜੂਦ ਵਿੱਚ, ਚੰਗਾ ਸੋਹਣਾ ਥਣ ਲੇਵਾ ਤੇ ਪਸੰਦ ਆਊਗੀ ਵੀਰਾਂ ਨੂੰ, ਜਿਹੜੇ ਵੀਰ ਦੇ ਬਿਲਕੁਲ ਦਿਲ ਲੱਗੂਗੀ, ਪਸੰਦ ਆਊਗੀ ਦੋਸਤੋ, ਤੁਸੀਂ ਸੰਪਰਕ ਕਰ ਲਿਓ ਵੀਰ ਦੇ ਨਾਲ। ਜਿੱਥੋਂ ਤੱਕ ਹੋਇਆ ਰੇਟ ਭਾਅ ਪੜਤਾ ਪੁੱਛ ਲੈਂਦੇ ਆਪਾਂ। ਸੰਦੀਪ, ਕੀ ਮੁੱਲ ਕਰਦੇ ਆ ਇਹਦਾ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਪਚਾਨਵੇਂ ਕਰੀਏ ਭਾਵੇਂ ਪਚਾਸੀ ਕਰੀਏ ਜੀ, ਸਤੱਤਰ ਹਜ਼ਾਰ ਰੁਪਇਆ ਮੁੱਲ ਕਰਦੇ ਆ, ਉਹਦੇ ਵਿੱਚੋਂ ਇੱਕ ਹਜ਼ਾਰ ਰੁਪਇਆ ਛੋੜ ਕਰ ਦਾਂਗੇ, ਛਿਹੱਤਰ ਹਜ਼ਾਰ ਦੀ ਵਛੀ ਹਾਂ ਨਾ ਦੇ ਦਾਂਗੇ ਜੀ।
ਹਾਂਜੀ, ਛਿਹੱਤਰ ਦੀ।
ਹਾਂਜੀ, ਛਿਹੱਤਰ ਹਜ਼ਾਰ ਦੀ ਦੇ ਦਾਂਗੇ, ਚਾਹੇ ਕੋਈ ਚਾਰ ਡੰਗ ਚੋਕੇ ਲੈ ਜਾਏ, ਚਾਹੇ ਕੋਈ ਇੱਕ ਡੰਗ ਚੋਕੇ ਲੈ ਜਾਏ, ਚਾਹੇ ਕੋਈ ਧਾਰ ਨਾ ਮਾਰੇ, ਥਣਾਂ ਦੀ ਪੂਰੀ ਆਪਣੀ ਪ੍ਰੋਪਰ ਗਰੰਟੀ ਆ, ਜੇਰ ਦੀ ਵੀ ਪ੍ਰੋਪਰ ਗਰੰਟੀ ਆ।
ਹੂੰ
ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ, ਛਿਹੱਤਰ ਹਜ਼ਾਰ ਦੀ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ। ਸੋ ਚੰਗੇ ਸੋਹਣੇ ਥਣ ਭਾਂਡੇ ਦੇ ਵਿੱਚ ਆ, ਚੰਗੇ ਵਜਨ ਵਜੂਦ ਵਿੱਚ ਆ। ਸੋ ਬਾਕੀ ਆਹ ਤੁਹਾਡੇ ਸਾਹਮਣੇ ਸਾਰਾ ਕੁਝ, ਲੇਵਾ ਹਵਾਨਾ ਥਣ ਪੂਰਾ ਤੁਸੀਂ ਐਨ ਤਸੱਲੀ ਨਾਲ ਦੇਖ ਸਕਦੇ ਜੀ।
ਬਾਕੀ ਸੰਧੂ ਸਾਹਿਬ ਅੱਛੀ ਚੰਗੀ ਕੁਆਲਿਟੀ ਦੀ ਆ ਮਗਰ। ਬਾਕੀ ਗਾਈ।
ਆ ਵੱਛੀ ਕਾਫੀ ਸੋਹਣਾ ਮਗਰ, ਪੂਰਾ ਬ੍ਰਾਂਡਡ ਵੱਛੀ ਹੈ, ਚੰਗੀ ਸੋਹਣੇ ਸੀਮਨ ਦੀ ਆ।
ਹਾਂਜੀ, ਬਾਕੀ ਆ ਵੀ ਵੈੜ ਬਰੀਡ ਨਸਲ ਵਾਲੀ ਆ।
ਹਾਂ, ਸੋ ਚੰਗੀ ਸੋਹਣੀ ਜੋੜੀ ਆ।
ਹਾਂਜੀ ਹਾਂਜੀ,
ਤੇ ਇਸ ਤੋਂ ਬਾਅਦ ਆ ਆ ਗਈ ਆਪਣੇ ਕੋਲ ਅਗਲੀ ਵੈੜ।
ਇਹ ਵੀ ਸੰਧੂ ਸਾਹਿਬ ਰਾਤ ਕੋਈ ਸੂਈ ਆ, ਨੌ ਵਜੇ ਦੇ ਕਰੀਬ ਸੂਈ ਆ, ਤੇ ਇਹਨੇ ਕੋਈ ਇੱਕ ਡੇਢ ਵਜੇ ਦੇ ਕਰੀਬ ਦੋ ਦੇ ਜੇਰ ਵੀ ਪਾਤੀ।
ਅੱਛਾ, ਮਗਰ ਵੱਛਾ ਆ ਗਿਆ ਹਨਾ।
ਹਾਂਜੀ, ਇਹਦੇ ਮਗਰ ਬੱਚਾ ਗਿਆ, ਬੱਚਾ ਚੰਗੀ ਬਰੀਡ ਨਸਲ ਵਾਲਾ ਤਰ੍ਹਾਂ।
ਲਓ ਜੀ, ਨਸਲ ਬਰੀਡ ਦੇ ਵਿੱਚ ਆ ਵੱਛਾ, ਜਨਮ ਜਿਹੜਾ ਵੱਛੇ ਨੇ ਲਿਆ।
ਹਾਂਜੀ ਹਾਂਜੀ
ਸੋ ਮਗਰ ਜਿਹੜਾ ਦੋਸਤੋ ਬਿਲਕੁਲ ਗਿੱਲੇ ਨਾੜੂ ਤੇ ਬੱਚਾ, ਤੇ ਜੇ ਰਾਤ ਹੀ ਪਾਤੀ, ਸੂਆ ਕਿੰਨਵਾਂ ਹੋਊਗਾ, ਦੂਜਾ ਤੀਜਾ ਹੋਊਗਾ?
ਹਾਂਜੀ, ਰਾਤ ਸੰਧੂ ਸਾਹਿਬ ਪਾਤੀ ਇਹਨੇ। ਸੁਬਾ ਸੰਧੂ ਸਾਹਿਬ ਚਲੋ ਜਿੱਥੋਂ ਲਈ ਉਹਨੇ ਆਪਾਂ ਨੂੰ ਦੂਜਾ ਆਖਿਆ, ਆਪਾਂ ਤੀਜਾ ਸੂਆ ਕਹਿ ਕੇ ਦਵਾਂਗੇ ਜਿਹੜੇ ਵੀਰ ਨੂੰ ਵੀ ਦੇਣੀ ਹੈ, ਇੱਕ ਸੂਆ ਵੱਧ ਦੱਸਾਂਗੇ ਜੀ।
ਠੀਕ ਆ ਜੀ। ਲਓ ਵੀ, ਸੋ ਹਵਾਨਾ ਲੇਵਾ ਦੋਸਤੋ ਪੂਰਾ ਡਬਲ, ਆਹ ਦੇਖੋ।
ਹਾਂਜੀ,
ਸੋ ਕੁਆਲਿਟੀ ਬਹੁਤ ਸੋਹਣੀ ਦੋਸਤੋ, ਬਿਗ ਆਰਡਰ ਦੇ ਵਿੱਚ ਆ, ਐਕਸਟਰਾ ਆਰਡੀਨਰੀ ਆਰਡਰ ਕੁਆਲਿਟੀ ਆ ਦੋਸਤੋ।
ਭਾਊ ਕੁਰਸੀਆਂ ਪਾਸੇ ਕਰ।
ਪਸੰਦ ਆਊਗਾ ਲੇਵਾ ਹਵਾਨਾ ਵੇਖ ਕੇ ਬਹੁਤੇ ਵੀਰ ਤੁਸੀਂ ਜੱਜਮੈਂਟ ਕਰੋਗੇ। ਸੋ ਮਿਲਕਿੰਗ ਦੋਸਤੋ ਕਿੰਨੀ ਕੁ ਪਾਉਣੀ ਚਾਹੀਦੀ ਹੈ ਵੈੜ ਨੂੰ, ਤੇ ਉਮੀਦ ਆਪਾਂ ਚੰਗੀ ਕਰ ਸਕਦੇ ਹਾਂ ਵੀ ਸੋਹਣੀ ਮਿਲਕਿੰਗ ਇਸ ਵੈੜ ਨੂੰ ਪਾਉਣੀ ਚਾਹੀਦੀ ਆ। ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਸੋ ਤੋਰਾ ਤੂਰਾ ਜਿਹੜਾ ਦੱਸਣ ਡਿਆ ਵੀ ਕਿਹੋ ਜਿਹਾ ਥਣ ਲੇਵਾ ਜਿਹੜਾ ਦੋਸਤੋ ਇਸ ਵੈੜ ਦੇ ਲੱਗਾ। ਸੋ ਆਹ ਦੇਖੋ ਜੀ, ਬਹੁਤ ਖੂਬਸੂਰਤ।
ਠੀਕ ਹੈ ਜੀ। ਸੋ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਵੈੜ ਦੀ ਨਸਲ ਜਾਤ ਜਿਹੜੀ ਦੋਸਤੋ ਆ ਦੱਸਣ ਡਈ ਆ ਵੀ ਆਰਡਰ ਕੁਆਲਿਟੀ ਹੀ ਦੱਸਣ ਡਿਆ ਵੀ ਨਸਲ ਜਾਤ ਵਿੱਚ ਪੂਰੀ ਆ, ਪਿਓਰ ਐਚ ਐਫ ਬਰੀਡ ਦੇ ਵਿੱਚ। ਆਹ ਦੇਖੋ ਸੰਦੀਪ ਭਾਈ, ਬੌਲੇ ਦੀ ਕੀ ਡਿਟੇਲ ਆ? ਅੱਜ ਇੱਕ ਪਹਿਲੀ ਚਵਾਈ ਹੋਈ ਮਾਰਨਿੰਗ।
ਪਹਿਲੀ ਚਵਾਈ ਸੰਧੂ ਸਾਹਿਬ ਛੇ ਸੱਤ ਕਿਲੋ ਸਵੇਰੇ ਮੈਂ ਕੱਢੀ ਹੈ ਜੀ,
ਹੂੰ
ਤੇ ਚੋਣ ਚਾਣ ਬਹੁਤ ਜ਼ਿਆਦਾ ਚੰਗੀ ਨਿਕਲੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਸੋ ਵੰਡਾ ਵੁੰਡਾ ਕਾਫੀ ਸੋਹਣੀਆਂ ਦੋਸਤੋ। ਆਹ ਤੁਸੀਂ ਦੇਖੋ ਗਿੱਠ ਗਿੱਠ ਜਿਹੜੀ ਦੋਸਤੋ ਫੁੱਟ ਫੁੱਟ ਤੇ ਥਣ ਲੱਗਾ, ਆਹ ਦੇਖੋ। ਠੀਕ ਹੈ ਜੀ। ਸੋ ਬਹੁਤ ਸੋਹਣੀ ਵੰਡ ਥਣਾਂ ਦੀ ਆਪਸੀ, ਗੈਪ ਗੂਪ ਕਾਫੀ ਜ਼ਿਆਦਾ ਦੋਸਤੋ। ਠੀਕ ਆ, ਪਸੰਦ ਆਊਗਾ। ਬਾਕੀ ਚਾਰੇ ਥਣਾਂ ਨੂੰ ਥੋੜੀ ਥੋੜੀ ਧਾਰ ਜਿਹੜੀ ਆਪਾਂ ਮਾਰ ਕੇ ਵੀਰ ਨਾਲ ਦਿਖਾਉਣੀ ਸ਼ੁਰੂ ਕਰ ਦੇਣ ਲੱਗਾ। ਵੇਖੋ, ਆਹ ਲਓ ਜੀ ਅਗਲੇ ਥਣਾਂ ਦਾ, ਆਹ ਮਗਰਲੇ ਥਣਾਂ ਦਾ ਚਵਾ। ਠੀਕ ਆ ਜੀ। ਸੋ ਗਿੱਠ ਗਿੱਠ ਤੇ ਵੰਡ ਆ ਜਿਹੜੀ ਦੋਸਤੋ, ਗਿੱਠ ਗਿੱਠ ਮਾਰ ਲਓਗੇ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਜਿਹੜਾ ਡਿਫਰੈਂਸ ਆ ਥਣਾਂ ਦਾ ਆਪਸੀ ਚੌਂ ਥਣਾਂ ਦਾ।
ਬਾਕੀ ਵਜਨ ਲੋਡ ਬਹੁਤ ਜ਼ਿਆਦਾ ਸੰਧੂ ਸਾਹਿਬ ਵੈੜ ਦਾ।
ਹੂੰ ਲਓ ਵੀ, ਸੋ ਕਾਫੀ ਕੀਮਤੀ ਜਿਹੜਾ ਹੀਰਾ ਦੋਸਤੋ ਆਪਾਂ ਕਹਿ ਸਕਦੇ ਹਾਂ। ਬਹੁਤ ਸੋਹਣਾ ਸਫਾਈ, ਬਹੁਤ ਸੋਹਣੀ ਬਰੀਕੀ ਇਸ ਵੈੜ ਦੇ ਵਿੱਚ। ਆਹ ਦੇਖੋ ਸੰਦੀਪ ਭਾਈ, ਕੀ ਡਿਮਾਂਡ ਕਰਦੇ ਆ ਇਹੋ ਜਿਹੀ ਵੈੜ ਦੀ ਫਿਰ ਆਪਾਂ?
ਸੰਧੂ ਸਾਹਿਬ ਮੁੱਲ ਇਹਦਾ ਆਪਾਂ ਕਰਦੇ ਹਾਂ ਪਚਾਨਵੇਂ ਹਜ਼ਾਰ ਰੁਪਈਆ, ਅੱਸੀ ਹਜ਼ਾਰ ਦੀ ਵੈੜ ਦੇ ਦਾਂਗੇ, ਉਹਦੇ ਵਿੱਚੋਂ ਵੀ ਖੁੱਲਾ ਮਾਨਤਾਨ ਕਰ ਦਾਂਗੇ ਜੀ, ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ ਸੰਧੂ ਸਾਹਿਬ ਵਿੱਚੋਂ ਵੀ।
ਆਹ ਅੱਸੀ ਚੋਂ ਵੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਪਚਾਨਵੇਂ ਹਜ਼ਾਰ ਡਿਮਾਂਡ, ਅੱਸੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ,
ਸੋ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਤੁਸੀਂ ਦੇਖ ਸਕਦੇ ਜੇ। ਠੀਕ ਹੈ ਜੀ। ਆਹ ਲਓ ਲਓ ਬਹੁਤ ਸ਼ਾਨਦਾਰ, ਠੀਕ ਹੈ, ਲਾਜਵਾਬ ਸੋਹਣੀ ਵੈੜ ਆ ਵੀਰ ਸੰਦੀਪ ਸਿੰਘ ਹੋਣਾ ਦੇ ਕੋਲ ਆਈ।
ਗਿੱਲਾ ਨਾੜੋ ਸੰਧੂ ਸਾਹਿਬ, ਵਜਨ ਲੋਡ ਵਾਲੀ ਆ। ਬਾਕੀ ਸੰਧੂ ਸਾਹਿਬ ਜਿੰਨੀ ਵੀ ਹੈਗੀ ਆ ਫਾਰਮ ਵਾਲੀ ਆ ਵੱਛੀ।
ਸੋ ਵਜਨ ਲੋਡ, ਆਰਡਰ ਕੁਆਲਿਟੀ ਐਕਸਟਰਾ ਆਰਡੀਨਰੀ। ਆਹ ਦੇਖੋ ਜੀ ਖੂਬਸੂਰਤ, ਆਹ ਦੇਖੋ ਜੀ ਕੁਆਲਿਟੀ। ਸੋ ਪਸੰਦ ਆਊਗੀ। ਬਾਕੀ ਸੂਸਵਾ ਦੇ ਵਿੱਚ ਆ ਵੱਡੀ ਵੈੜ ਆ, ਸੋ ਸਾਰੇ ਵੀਰਾਂ ਨੂੰ ਪਸੰਦ ਆਊਗੀ। ਰੇਟ ਪੜਤਾ ਅੱਸੀ ਹਜ਼ਾਰ ਚੋਂ ਮਾਨਤਾਨ।
ਹਾਂਜੀ, ਕਰ ਦਾਂਗੇ ਸੰਧੂ ਸਾਹਿਬ ਅੱਸੀ ਹਜ਼ਾਰ ਤੋਂ ਮਾਨਤਾਨ।
ਠੀਕ ਹੈ ਜੀ।
ਹਾਂਜੀ,
ਆ ਜਾਓ ਸੰਦੀਪ ਭਾਈ, ਆ ਜਰਸੀ ਆ ਗਈ।
ਤੀਜੇ ਨੰਬਰ ਤੇ ਸੰਧੂ ਸਾਹਿਬ ਜਰਸੀ ਸੂਈ ਆ, ਇਹ ਵੀ ਕੋਈ ਕੱਲ ਸ਼ਾਮਾਂ ਦੀ ਸੂਈ ਆ ਜੀ।
ਹਾਂਜੀ। ਲਓ ਜੀ, ਕੱਲ ਸ਼ਾਮ ਦੀ ਸੂਈ ਹੈ ਦੋਸਤੋ, ਜਰਸੀ ਵੱਛੀ ਆ, ਗ੍ਰੇ ਕਲਰ ਆ, ਬਿਲਕੁਲ ਸੁਰਮੇ ਰੰਗਾ ਜਿਹਾ ਰੰਗ ਆ।
ਜੇਰ ਜਾਰ ਦੀ ਵੀਡੀਓ ਇਹਦੀ ਪ੍ਰੋਪਰ ਆਪਣੇ ਕੋਲ ਹੈਗੀ ਆ ਜੀ।
ਤੇ ਸੂਆ ਦੂਜਾ ਜੀ।
ਦੂਜਾ ਪਿਓਰ ਜੀ,
ਲਓ ਦੂਜਾ ਸੂਆ,
ਠੰਡੀ ਧੀਰੀ ਚੰਗੀ, ਬਾਕੀ ਥਣ ਥੱਪਾ ਵੀ ਚੰਗਾ ਵਾ,
ਆ ਲਓ ਜੀ। ਸੋ ਥਣ ਥੁਣ ਦੀ ਕੁਆਲਿਟੀ ਦੇਖੋ। ਠੀਕ ਹੈ ਜੀ। ਚੱਪੇ ਚੱਪੇ ਤੇ ਥਣ ਦਾ ਕਵਾਂਗੇ ਆਪਾਂ ਦੋਸਤੋ, ਚੱਪੇ ਚੱਪੇ ਤੇ ਥਣ, ਹੱਥੀ ਚਵਾਈ ਦਾ ਥਣ, ਹੱਥੀ ਚਵਾਈ ਕੋਈ ਵੀਰ ਕਰ ਸਕਦਾ ਇਹੋ ਜਿਹੇ ਥਣ ਦੇ ਨਾਲ। ਆਹ ਦੇਖੋ,
ਹਜੇ ਭਲਾ ਭੁਲਾ ਜਾਂ ਬਾਕੀ ਚਵਾਈ ਚੁਈ ਸੰਧੂ ਸਾਹਿਬ ਇਹਨੂੰ ਬਹੁਤ ਜ਼ਿਆਦਾ ਚੰਗੀ ਲੱਗੀ।
ਹਾਂ ਆਹ ਲਓ ਜੀ, ਆਹ ਅਗਲੇ ਥਣ ਵੇਖੋ, ਆਹ ਦੇਖੋ ਪਿਛਲੇ ਥਣ।
ਠੀਕ ਆ ਜੀ। ਸੋ ਆਹ ਚਵਾ ਜੇ ਤੇ ਇਹ ਥਣ ਲੇਵਾ ਦੋਸਤੋ। ਦੂਜਾ ਸੂਆ ਤੇ ਮਗਰ ਬੱਚਾ ਕੀ ਤੇ ਸੰਦੀਪ?
ਮਗਰ ਬੱਚਾ ਆ ਗਿਆ ਸੰਧੂ ਸਾਹਿਬ ਇਹਦੇ
ਬੱਚਾ ਇਹ ਸੂਈ ਕੱਲ ਹੀ ਦੱਸਿਆ, ਕੱਲ ਸ਼ਾਮੀ।
ਕੱਲ ਸ਼ਾਮੀ ਜੀ। ਹਾਂਜੀ,
ਲਓ ਜੀ, ਜੇਰ ਜੂਰ ਪੈ ਗਈ ਸੀ ਆਪਣੇ ਕੋਲ ਪ੍ਰੋਪਰ।
ਜੇਰ ਪ੍ਰੋਪਰ ਪੈ ਗਈ ਹੈ, ਜੇਰ ਦੀ ਵੀਡੀਓ ਆਪਣੇ ਕੋਲ ਹੈਗੀ ਆ।
ਹੂੰ ਲਓ ਜੀ, ਸੋ ਜੇਰ ਪ੍ਰੋਪਰ ਦੋਸਤੋ ਪੈ ਗਈ ਆ।
ਹਾਂਜੀ,
ਵੈਸੇ ਪਸ਼ੂ ਜਿੰਨੇ ਵੀ ਦਿਖਾਏ ਗਏ ਆ, ਜਿਹੜੇ ਜਿਹੜੇ ਪਸ਼ੂ ਨੇ ਬਿਲਕੁਲ ਇਸ ਘਰੇ ਆਣ ਕੇ ਜੇਰ ਪਾਈ ਆ, ਠੀਕ ਆ ਜੀ, ਤੇ ਉਹਨਾਂ ਦੀ ਪ੍ਰੋਪਰ ਤੁਹਾਨੂੰ ਵੀਡੀਓ ਮਿਲ ਜੂਗੀ। ਜਿਹੜਾ ਕੋਈ ਖਰੀਦਦਾਰ ਉਹ ਖਾਸ ਪਸ਼ੂ ਖਰੀਦੇਗਾ, ਉਹ ਵੀਡੀਓ ਵੀ ਤੁਹਾਨੂੰ ਮਿਲ ਜੂਗੀ ਜਿਹੜੇ ਪਸ਼ੂ ਨੇ ਜੇਰ ਪਾਈ ਹੈ ਪ੍ਰੋਪਰ, ਠੀਕ ਆ ਜੀ। ਤੇ ਕਿਉਂਕਿ ਇੱਕ ਜਿਹੜਾ ਦੋਸਤੋ ਸੰਤੁਸ਼ਟੀ ਹੋ ਜਾਂਦੀ ਹੈ ਖਰੀਦਦਾਰ ਵੀਰ ਨੂੰ ਵੀ ਜਿਹੜੀ ਜੇਰ ਪ੍ਰੋਪਰ ਵੱਡੀ ਸਮੱਸਿਆ ਦਾ ਕਾਰਨ ਨਾ ਕੋਈ ਬਣੇ ਆਉਣ ਵਾਲੇ ਸਮੇਂ 'ਚ, ਤੇ ਜੇਰ ਪ੍ਰੋਪਰ ਪਈ ਦੀ ਵੀ ਤੁਹਾਨੂੰ ਵੀਡੀਓ ਮਿਲ ਜੂਗੀ। ਸੀ ਸੋ ਬਾਕੀ ਨਾਰਮਲੀ ਜਿਹੜੀ ਦੋਸਤੋ ਚਾਹੇ ਵੀਰ ਕੋਈ ਜਰਸੀ, ਪੰਜਾਬ ਦੀ ਜਰਸੀ ਮੰਨ ਕੇ ਸੌਦਾ ਕਰ ਸਕਦਾ ਵੈਸੇ, ਠੀਕ ਆ। ਕੱਦ ਕੁੱਦ ਚੰਗਾ, ਸੋਹਣੇ ਕੱਦ ਕਾਠ ਦੇ ਵਿੱਚ ਆ, ਜਿੰਨਾ ਵੀ ਆ ਕੱਦ ਚੰਗਾ, ਮੂੰਹ ਮੱਥੇ ਦੀ ਚੰਗੀ ਹੈ, ਨਸਲ ਬਰੀਡ ਪੂਰੀ ਆ।
ਬਰੀਡ ਨਸਲ ਵੀ ਸੰਧੂ ਸਾਹਿਬ ਚੰਗੀ ਆ।
ਵੇਖੋ ਛੋਟਾ ਜਿਹਾ ਫੇਸ ਆ, ਛੋਟੇ ਜਿਹੇ ਕੰਨਾਂ ਦਾ ਸਾਈਜ਼ ਆ। ਆ ਲਓ ਲਓ ਜੀ, ਮੋੜ ਦੀ ਜੀ ਆ।
ਲਓ ਜੀ।
ਸੋ ਚੰਗੀ ਆਰਡਰ ਕੁਆਲਿਟੀ, ਠੀਕ ਆ। ਹੁਣ ਬੋਲ ਅੱਜ ਮਾਰਨਿੰਗ ਪਹਿਲਾਂ ਹੀ ਇਹਦਾ ਕੱਢਿਆ,
ਹਾਂਜੀ, ਇਹਦਾ ਸੰਧੂ ਸਾਹਿਬ ਚਾਰ ਸਾਢੇ ਚਾਰ ਕਿਲੋ ਸਵੇਰੇ ਆਪਾਂ ਚਵਾਈ ਕੀਤੀ ਹੈ ਜੀ।
ਠੀਕ ਹੈ ਜੀ। ਚਾਰ ਸਾਢੇ ਚਾਰ ਕਿਲੋ ਦੋਸਤੋ ਪਹਿਲੇ ਡੰਗ ਦੀ ਜਿਹੜੀ ਚਵਾਈ ਅੱਜ ਉਹ ਹੋ ਚੁੱਕੀ ਆ। ਹੁਣ ਅੱਜ ਸ਼ਾਮ ਨੂੰ ਦੋਸਤੋ ਉਨੱਤੀ ਦਸੰਬਰ ਨੂੰ ਸ਼ਾਮ ਨੂੰ ਜਿਹੜੀ ਦੂਜੇ ਡੰਗ ਦੀ ਚਵਾਈ ਹੋਊਗੀ।
ਬਾਕੀ ਸੰਧੂ ਸਾਹਿਬ ਵਧੀਆ ਮਿਲਕਿੰਗ ਕਰਾਊਗੀ, ਥਣ ਥੱਪਾ ਚੰਗਾ ਵਾ, ਲੇਵੇ ਦੀ ਚੰਗੀ ਆ।
ਹਾਂ ਹਾਂ ਬਾਕੀ ਸੀਲ ਸਲੱਗ ਪੂਰੀ ਹੈ ਨਾ, ਠੰਡੀ ਠੁੰਡੀ ਪੂਰੀ ਹੈ।
ਹਾਂ, ਠੰਡੀ ਧੀਰੀ ਆ, ਨਸਲ ਬਰੀਡ ਵੀ ਪੂਰੀ ਆ ਜੀ।
ਹਾਂ, ਸੋ ਆਹ ਵੇਖੋ ਜੀ ਇੱਕ ਵਾਰੀ ਫੇਰ ਛੋਟਾ ਜਿਹਾ ਫੇਸ ਆ, ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ, ਬਿਲਕੁਲ ਡੂੰਘਾਈ ਅੱਖਾਂ ਦੇ ਵਿੱਚ, ਕਰੈਕਟਰ ਜਿਹੜੇ ਮਾਰਕਿੰਗ ਜਿਹੜੀ ਦੋਸਤੋ ਵੈੜ ਦੀ ਜੋ ਜਰਸੀ ਦੇ ਵਿੱਚ ਹੋਣੀ ਚਾਹੀਦੀ ਉਹ ਤੁਹਾਡੇ ਸਾਹਮਣੇ ਆ, ਠੀਕ ਆ। ਸੰਦੀਪ ਕੀ ਲੈਣ ਦੇਣ ਇਹਦਾ ਕੀ ਰਹੂਗਾ ਮੁੱਲ?
ਸੰਧੂ ਸਾਹਿਬ ਮੁੱਲ ਇਹਦਾ ਕਰਦੇ ਆ ਜੀ ਬਾਹਠ ਹਜ਼ਾਰ ਰੁਪਈਆ, ਸਤਵੰਜਾ ਹਜ਼ਾਰ ਦਾ ਦੇ ਲਿਆ ਜੀ। ਉਹਦੇ ਵਿੱਚੋਂ ਵੀ ਛੋਟ ਛਾਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਸਤਵੰਜਾ ਚੋਂ,
ਹਾਂਜੀ, ਉਹ ਚੋਂ ਮਾਨ ਕਰ ਛਪੰਜਾ ਦੇ ਦੇ ਦਾਂਗੇ ਲਾਸਟ ਜੀ।
ਠੀਕ ਆ ਜੀ।
ਹਾਂਜੀ
ਲਓ ਜੀ, ਛਪੰਜਾ ਹਜ਼ਾਰ ਦੀ ਤੁਹਾਨੂੰ ਇਹ ਦੋਸਤੋ ਵੈੜ ਮਿਲ ਜਾਊਗੀ, ਠੀਕ ਆ।
ਹਾਂਜੀ,
ਸੋ ਲੈ ਦੇ ਜਿਹੜਾ ਛਪੰਜਾ ਹਜ਼ਾਰ ਆ। ਸੋ ਵੈੜ ਦੇਖ ਲਈਏ ਦੋਸਤੋ, ਬੱਚੀ ਤੁਸੀਂ ਦੇਖ ਲਈ, ਚੰਗੀ ਓਵਰਆਲ ਜਿੰਨੀ ਆ ਸਾਰੀ ਚੰਗੀ ਆ, ਖੂਬਸੂਰਤ ਆ, ਥਣ ਭਾਂਡਾ ਚੰਗਾ, ਤੇ ਕੁਝ ਕੁਝ ਧਾਰਾਂ ਜਿਹੜੀਆਂ ਦੋਸਤੋ ਤੁਹਾਨੂੰ ਮਾਰ ਕੇ ਭਰਾ ਕੇ ਵਿੱਚ ਦਿਖਾਈਆਂ ਗਈਆਂ ਨੇ, ਉਸ ਬਿਹਾਫ ਤੇ ਵੀ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੇ। ਅਦਰਵਾਈਜ਼ ਤੁਸੀਂ ਘਰ ਜਿਹੜੀ ਵਿਜ਼ਿਟ ਕਰਕੇ ਆਪਦੀ ਤਸੱਲੀ ਆ ਭਰਾ ਕੇ ਪਸਮਾ ਕੇ ਕਰ ਸਕਦੇ ਜੀ, ਠੀਕ ਆ ਜੀ। ਆਹ ਦੇਖੋ ਇੱਕ ਵਾਰੀ ਫੇਰ ਜਿਹੜਾ ਹੱਥ ਹੁੱਥ ਫੇਰ ਕੇ ਵੀਰ ਦਿਖਾ ਰਿਹਾ, ਤੇ ਸੀਲ ਸਲੱਗ ਠੰਡੀ ਤੇਰੀ ਪੂਰੀ ਹੈ, ਠੀਕ ਹੈ ਜੀ।
ਠੰਡੀ ਬਹੁਤ ਜ਼ਿਆਦੀ ਹੈ ਜੀ।
ਓਕੇ ਜੀ ਸੰਦੀਪ ਭਾਈ, ਇੱਕ ਲਾਸਟ ਵਿੱਚ ਆਪਣੇ ਕੋਲ ਜਿਹੜੀ ਇਹ ਬੱਚੀ ਹੈ ਜੀ।
ਇਹ ਸੰਧੂ ਸਾਹਿਬ ਗੱਭਣ ਆ ਗਈ ਜੀ ਵੈੜੇ।
ਅੱਛਾ,
ਹਾਂਜੀ, ਦੂਜਾ ਸੂਆ ਜੀ ਇਹਦਾ, ਗੱਭਣ ਵੱਛੀ।
ਦੂਜਾ ਸੂਆ ਸੈਕਿੰਡ ਬਿਆਨ ਦਾ ਦੋਸਤੋ ਵਿਆਹੇਗੀ।
ਹਾਂਜੀ,
ਤੇ ਸੰਦੀਪ, ਦਿਨ ਹਜੇ ਕਿੰਨੇ ਕੁ ਬਾਕੀ ਹੈ?
ਸੰਧੂ ਸਾਹਿਬ, ਇਹਨੇ ਉਤਨਾ ਜੇ ਥਣਾ ਦਾ ਹਿਸਾਬ ਲਾਈਏ ਤੇ ਥਣਾ ਦੇ ਵਿੱਚੋਂ ਤਾਂ ਬਿਲਕੁਲ ਸ਼ਹਿਦ ਆਉਂਦੇ ਆ ਜੀ।
ਹੂੰ
ਹੋ ਸਕਦਾ ਕੋਈ ਪੰਜ ਸੱਤ ਦਿਨ ਵੀ ਖੜ ਸਕਦੀ ਆ, ਤੇ ਜੇ ਪਸ਼ੂ ਕਿਸੇ ਲਿਆ ਕੇ ਜੀ ਨਾ ਲਾਵੇ ਮੰਨ ਲਓ, ਤੇ ਸੂ ਵੀ ਸਕਦੀ ਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ।
ਠੀਕ ਹੈ ਜੀ। ਹਾਂ
ਹਾਂਜੀ, ਤਿਆਰੀ ਜੀ ਬਿਲਕੁਲ ਕਿਨੋ ਦੀ ਤਿਆਰੀ ਜੀ,
ਠੀਕ ਆ ਜੀ, ਠੀਕ। ਵੈਸੇ ਹੈ ਤਿਆਰੀ ਤੇ, ਥਣ ਚੱਡੇ ਨੂੰ ਵੇਖ ਕੇ ਲੱਗਦਾ ਵੀ ਹੈ ਤਿਆਰੀ ਹੈ।
ਬਿਲਕੁਲ ਤਿਆਰੀ ਜੀ ਸੰਧੂ ਸਾਹਿਬ ਜੀ।
ਤੇ ਸੂਆ ਦੂਜਾ ਹਨਾ, ਤਿੱਪਣ ਤੁੱਪਣ ਐਨ ਇੱਕੋ ਜਿਹੇ ਥਣਾਂ ਦੇ ਵਿੱਚ।
ਸੂਆ ਦੂਜਾ ਜੀ, ਇੱਕ ਨੰਬਰ ਸੰਧੂ ਸਾਹਿਬ। ਤਿੱਪਣ ਬਹੁਤ ਜ਼ਿਆਦਾ ਠੰਡੀ ਧੀਰੀ ਹੈ ਵੀ, ਸੀਲ ਸਲਾਗ ਥਣ ਥੱਪਾ ਵੇਖੋ ਕਿੱਡਾ ਚੰਗਾ ਲੱਗਾ।
ਲਓ ਜੀ,
ਬਾਕੀ ਬਿਲਕੁਲ ਸ਼ਹਿਦ ਆਉਂਦਿਆ, ਆਪਾਂ ਕੱਢ ਕੇ ਵੀ ਵਿਖਾ ਦਾਂਗੇ ਵੀਰਾਂ ਨੂੰ।
ਹਾਂ ਲਓ ਜੀ, ਲਓ ਵੀ ਦੋਸਤੋ, ਇੱਕੋ ਜਿਹਾ ਨੀਰਾ ਦੇਖੋ, ਠੀਕ ਆ।
ਚੌਵਾਂ ਥਣਾ ਜੀ ਇੱਕੋ ਜਿੱਕਾ ਆਉਂਦਿਆ ਜੀ। ਹਾਂ, ਚੌਵਾਂ ਥਣਾ ਜੀ।
ਤੇ ਚਾਰੇ ਥਣਾਂ ਦੇ ਵਿੱਚੋਂ ਇੱਕੋ ਜਿਹਾ ਦੋਸਤੋ। ਬਾਕੀ ਹੈ ਪੂਰੀ ਤਿਆਰੀ ਤੇ ਆ। ਜੇਕਰ ਕਰਮਾਂ ਵਾਲੀ ਦਿਲ ਧਰ ਜੇ, ਜਿੱਥੋਂ ਵੀ ਆਈ ਹੈ ਕਿ ਦਿਲ ਧਰ ਗਿਆ, ਪਸ਼ੂ ਪੱਠੇ ਪੁੱਠੇ ਖਾਣ ਲੱਗ ਪਿਆ, ਤੇ ਹੋ ਸਕਦਾ ਵੀ ਦੋ ਚਾਰ ਦਿਨ ਕੱਢ ਗਈ ਤੇ ਲੇਵਾ ਹੋਰ ਵੀ ਜਿਵੇਂ ਥੋੜਾ ਜਿਹਾ ਢਿੱਲ ਢੁੱਲ ਵਿਖਾ ਰਿਹਾ ਕਿਤੇ ਨਾ ਕਿਤੇ ਆਰਡਰ ਦੇ ਵਿੱਚ, ਉਹ ਪੂਰਾ ਬਿਲਕੁਲ ਟਾਈਟ ਕਰ ਲੂਗੀ।
ਹਾਂਜੀ,
ਅਦਰਵਾਈਜ਼ ਹੈ ਤਿਆਰੀ ਤੇ ਆ ਤੇ ਸੂ ਵੀ ਸਕਦੀ ਹੈ ਬਸ, ਠੀਕ ਆ ਜੀ। ਅੱਜ ਭਲਕ ਕੱਲ ਸੂ ਵੀ ਸਕਦੀ ਹੈ, ਠੀਕ ਆ। ਆਹ ਦੇਖੋ, ਸੋ ਚੰਗਾ ਥਣ ਥੂਣਾ, ਥਣ ਵੀ ਪੂਰਾ ਮੁੱਠੀ ਹੈ, ਠੀਕ ਆ ਜੀ। ਕੋਈ ਛੋਟਾ ਜਿਹਾ ਥਣ ਨਹੀਂਗਾ, ਹੱਥੀ ਚਵਾਈ ਜਿਹੜਾ ਥਣ ਲੱਗਾ ਬੈਠ ਦੇ। ਹਾਈਟ ਮੀਡੀਅਮ ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਜਿੰਨੀ ਵੀ ਆ ਦੋਸਤੋ ਵਜਨ ਵਜੂਦ ਵਾਲੀ ਆ, ਜਿੰਨੇ ਵੀ ਆ ਕਰਮਾਂ ਵਾਲੀ, ਓਨਾ ਹੀ ਲੇਵਾ ਲਈ ਖੜੀ ਆ। ਤੇ ਹਾਈਟ ਕੱਦ ਨਾਲ ਵੀ ਪੂਰਾ ਜਿਹੜਾ ਮੇਲ ਜੋਲ ਖਾਂਦਾ ਹੈ, ਠੀਕ ਆ। ਸੋ ਤੋਰਾ ਤੂਰਾ ਚੰਗਾ, ਦੂਜਾ ਸੂਆ ਸੈਕੰਡ ਬਿਆੰਤ ਬਿਆਨੇ ਜਾ ਰਹੀ ਹੈ।
ਠੰਡੀ ਧੀਰੀ ਬਹੁਤ ਹੈ ਜੀ।
ਲਓ ਜੀ, ਕਰੋ ਚੈੱਕ, ਠੀਕ ਆ। ਸੰਦੀਪ ਭਾਈ, ਕੀ ਮਾਨਤਾਨ ਕਰੋਗੇ ਇਹਦਾ, ਕੀ ਲੈਣ ਦੇਣ?
ਸੰਧੂ ਸਾਹਿਬ, ਇਹਦਾ ਵੀ ਮੁੱਲ ਕਰਨ ਨੂੰ ਕਰਾਉਣ ਨੂੰ ਭਾਵੇਂ ਬਾਹਠ ਹਜ਼ਾਰ ਕਰਾ ਲਓ, ਭਾਵੇਂ ਪੈਂਹਠ ਹਜ਼ਾਰ ਕਰਾ ਲਓ ਜੀ, ਛਪੰਜਾ ਹਜ਼ਾਰ ਦਾ ਦੇ ਲਿਆ ਸੰਧੂ ਸਾਹਿਬ।
ਹਾਂਜੀ, ਛਪੰਜਾ ਦਾ,
ਪਚਵੰਜਾ ਹਜ਼ਾਰ ਦੀ ਲਾਸਟ ਦੇ ਦਾਂਗੇ ਜੀ, ਇਹ ਵੀ ਪਚਵੰਜਾ ਦੇ ਦੇ ਦਾਂਗੇ ਲਾਸਟ।
ਪਚਵੰਜਾ ਦੀ।
ਹਾਂਜੀ
ਲਓ ਵੀ ਦੋਸਤੋ, ਡਬਲ ਫਾਈਵ ਦੀ ਵੀਰਾਂ ਦਾ ਦੇ ਦਾਂਗੇ ਪਚਵੰਜਾ ਹਜ਼ਾਰ ਦੀ ਲਾਸਟ ਲੈਣ ਦੇਣ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਵੈੜ ਚੰਗੀ ਹੈ ਦੋਸਤੋ, ਪਸੰਦ ਆਊਗੀ। ਤੇ ਦੂਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ ਜੀ। ਬਾਕੀ ਥਣ ਭਾਂਡਾ ਲੇਵੇ ਬਣਤਰ ਦੀ ਵੀ ਚੰਗੀ ਆ, ਬਾਡੀ ਬਣਤਰ ਦੀ ਵੀ ਚੰਗੀ ਆ। ਸੋ ਪਚਵੰਜਾ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਵੈੜ ਮਿਲ ਜੂ।
ਬਾਕੀ ਸੰਧੂ ਸਾਹਿਬ, ਆਪਾਂ ਮੁੱਲ ਉਹੀ ਕੀਤੇ ਜਿਹੜੇ ਆਪਾਂ ਦੇ ਲੈ ਵਾਲੀ ਗੱਲ ਹੀ ਕੀਤੀ ਆ ਵੀ ਯਾਨੀ ਕਿ ਜਿਹੜੇ ਆਪਾਂ ਲੈ ਹੀ ਲੈਣੇ ਆ। ਕਈ ਵੀਰ ਬਾਅਦ ਚ ਵੀ ਕਹਿੰਦੇ ਬੰਦੇ ਆ ਕਿ ਇੰਨੇ ਦੀ ਨਹੀਂ ਕਿ ਇੰਨੇ ਦੀ, ਇੰਨੇ ਦੀ ਨਹੀਂ ਕਿ ਇੰਨੇ ਦੀ।
ਠੀਕ ਹੈ ਜੀ। ਹੂੰ ਹੂੰ
ਉਹ ਮੁੱਲ ਨਹੀਂ ਆਪਾਂ ਕੀਤਾ ਕਿ ਸੱਠ ਕਰ ਲਈਏ ਕਿਸੇ ਦਾ, ਕੋਈ ਪੈਂਹਠ ਕਰ ਲਈਏ। ਵੱਡੀਆਂ ਵਹਿੜਾਂ ਆਪਣੇ ਕੋਲ ਉਹਨਾਂ ਦਾ ਲੱਖ ਲੱਖ ਮੰਗੀ ਜਾਈਏ।
ਹੂੰ ਹੂੰ
ਆਪਾਂ ਬਿਲਕੁਲ ਦੇਣ ਲੈਣ ਵਾਲੀ ਗੱਲ ਹੀ ਕੀਤੀ ਹੈ ਜੀ।
ਬਿਲਕੁਲ ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ, ਹਾਂਜੀ ਹਾਂਜੀ।
ਤੇ ਸੰਦੀਪ ਭਾਈ ਬੋਲ ਦਈਏ ਨੰਬਰ।
ਚੁਰਾਸੀ ਤਿੰਨ ਸੱਤਰ ਜੀ, ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ।
ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਸੰਦੀਪ।
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਚਾਰ ਅੱਜ ਵਹਿੜਾਂ ਤੁਹਾਨੂੰ ਆਪਾਂ ਦਿਖਾਉਣੀਆਂ ਸੀ ਭੁੱਲਰ ਡੇਅਰੀ ਫਾਰਮ ਤੋਂ, ਪਿੰਡ ਸੁਰ ਸਿੰਘ ਤੁਸੀਂ ਵਿਜ਼ਿਟ ਕਰਨੀ ਆ। ਸੋ ਚਾਰੇ ਵਹਿੜਾਂ ਖਰੀਦ ਸਕਦੇ ਹੋ ਦੋਸਤੋ, ਸੇਲ ਦੇ ਲਈ ਅਵੇਲੇਬਲ ਨੇ।
ਚਾਰੇ ਵੈੜਾਂ ਦੋਸਤੋ ਬਿਲਕੁਲ ਸੂਈਆਂ ਸਵਾਈਆਂ ਸਮਝੋ, ਇੱਕ ਵੈੜ ਜਿਹੜੀ ਗੱਭਣ ਆ ਤਿਆਰੀ ਤੇ ਅੱਜ ਭਲਕੋ ਵੀ ਸੂਪੂਗੀ। ਵੈਸੇ ਤਿੰਨ ਵੈੜਾਂ ਬਿਲਕੁਲ ਤਿਆਰ ਬਰ ਤਿਆਰ ਨੇ, ਦੁੱਧ ਮਿਲਕ ਤੇ ਚੱਲ ਰਹੀਆਂ ਨੇ ਬੌਲੇ ਤੇ। ਸੋ ਆਣ ਕੇ ਕੋਈ ਵੀਰ ਆਪਦੀ ਨਰਕ ਪਰਖ ਕਰ ਸਕਦਾ, ਤਸੱਲੀ ਕਰ ਸਕਦਾ। ਸੋ ਪਸ਼ੂ ਪਸੰਦ ਆਉਣਗੇ ਦੋਸਤੋ, ਪਸੰਦ ਆਇਆ ਪਸ਼ੂ ਆਪਦਾ ਤੁਸੀਂ ਤਸੱਲੀ ਹੈ ਘਰ ਆਣ ਕੇ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।